ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਆ ਜੀ?
ਪਟਿਆਲੇ ਤੋਂ ਆਏ ਜੀ।
ਪਟਿਆਲੇ ਤੋਂ ਆਏ ਹੋ, ਤੇ ਹੁਣ ਇੱਧਰ ਕਿੱਧਰੋਂ ਆਏ ਹੋ?
ਇਧਰ ਮੋਰਚੇ ਤੇ ਹੀ ਮੋਰਚਾ, ਤੇ ਇਹਨਾਂ ਦੇ ਗੋਲੇ ਖਤਮ ਹੋ ਜਾਣੇ ਆ, ਪਰ ਸਿੰਘ ਦੀ ਹਿੰਮਤ ਨਹੀਂ ਖਤਮ ਹੋਣੀ।
ਹਾਂਜੀ, ਠੀਕ ਹੈ ਜੀ। ਕਿੰਨੇ ਬੰਦੇ ਫੱਟੜ ਹੋ ਗਏ ਅੱਜ?
ਅੱਜ ਕਾਫੀ ਹੋਇਆ ਜੀ, ਕਾਫੀ ਸਿੰਘੋ ਕਾਫੀ ਸਿੰਘਾਂ ਤੇ ਲੱਗਿਆ ਗੋਲਾ ਵਗੈਰਾ।
ਠੀਕ ਹੈ, ਸਿੰਘਾਂ ਦੇ ਕਾਫੀ ਲੱਗ ਚੁੱਕੇ ਹੈ। ਤੇ ਹੁਣ ਤੁਸੀਂ ਵਾਪਸ ਜਾ ਰਹੇ ਹੋ?
ਨਹੀਂ, ਵਾਪਸ ਨਹੀਂ ਜੀ ਰਹੀ ਆਪਾਂ, ਮੋਰਚਾ ਫਤਿਹ ਕਰਕੇ ਫਿਰ ਜਾਵਾਂਗੇ।
ਠੀਕ ਹੈ ਜੀ, ਸਹੀ ਹੈ ਜੀ, ਬਹੁਤ ਅੱਛੀ ਗੱਲ ਹੈਗੀ ਹੈ।
ਹਾਂਜੀ, ਇਦਾਂ ਨਹੀਂ ਜਾਂਦੇ।
ਤੇ ਆਹ ਤੁਹਾਡੇ ਚਿਹਰੇ ਤੇ ਕੀ ਹੋ ਗਿਆ?
ਇਹ ਚਿਹਰੇ ਤੇ ਬਸ ਉਹ ਜਿਹੜਾ ਗੈਸ ਦਾ, ਉਸਦੇ ਕਰਕੇ ਥੋੜੀ ਦਵਾਈ ਲਾਈ ਆ ਉੱਪਰ।
ਠੀਕ ਹੈ। ਅੱਛਾ, ਤੁਸੀਂ ਜਦੋਂ ਇਹ ਤੁਹਾਡੇ ਗੈਸ ਸੁੱਟੀ ਗਈ ਹੈ, ਗੈਸ ਦੇ ਗੋਲੇ ਸੁੱਟੇ ਗਏ ਨੇਗੇ, ਤੁਸੀਂ punjab 'ਚ ਖੜੇ ਸੀ ਜਾਂ ਹਰਿਆਣੇ 'ਚ?
ਹਾਂਜੀ,
Punjab 'ਚ।
ਅਸੀਂ punjab 'ਚ ਖੜੇ ਆ, ਅਸੀਂ ਤਾਂ ਅੱਗੇ ਗਏ ਹੀ ਨਹੀਂ ਹੈਗੇ।
ਅੱਛਾ, ਅੱਗੇ ਗਏ ਨਹੀਂ, ਫਿਰ ਵੀ punjab 'ਚ ਸਿੱਟੀ ਜਾ ਰਹੇ ਨੇ।
ਹਾਂ, ਫੇਰ ਵੀ ਅਸੀਂ ਤਾਂ ਦੇਖ ਲਓ ਨਿਹੱਤੇ ਆ।
ਹਾਂਜੀ, ਹਾਂ, ਮੈਂ ਉਹ ਵੀ ਦਿਖਾਉਣਾ ਚਾਹੁੰਦਾ ਵੀ ਹਾਂ ਤੁਸੀਂ ਤੁਹਾਡੇ ਕੋਲ ਹਥਿਆਰ ਕਿਹੜੇ ਕਿਹੜੇ ਨੇ।
ਹਾਂਜੀ, ਨਿਹੱਤੇ ਆ, ਦੇਖ ਲਓ
ਨਿਹੱਥੇ ਹੈਗੇ ਨੇ ਬਾਈ ਹੋਰੇ, ਤੇ ਮੇਰੇ ਖਿਆਲ ਦੇ ਸਾਰੇ ਹੀ ਨਿਹੱਥੇ ਹੋਣਗੇ ਜਿੱਥੇ ਇੰਨੇ ਜਾ ਰਹੇ ਨੇ। ਭਾਈ ਸਾਹਿਬ, ਤੁਹਾਡੇ ਕੋਲ ਕੋਈ ਹਥਿਆਰ ਹੈਗਾ?
ਨਹੀਂ, ਉਹਨਾਂ ਨੇ ਜ
ਅੱਛਾ, ਹਾਂ, ਠੀਕ ਹੈ ਜੀ।
ਆਪਣੇ ਜਿੰਨੇ ਵੀ ਸਿੰਘ ਨੇ ਸਾਰੇ ਨਿਹੱਤੇ ਨੇ। ਠੀਕ ਹੈ ਜੀ, ਫੇਰ ਵੀ ਉਹਨਾਂ ਕੋਲ ਦੇਖ ਲਓ ਗੋਲੇ ਮਾਰ ਰਹੇ ਆ, ਅਸੀਂ ਅੱਗੇ ਫਿਰ ਵੀ ਨਹੀਂ ਜਾ ਰਹੇ।
ਤੁਸੀਂ ਛਾਤੀਆਂ ਖੜ ਫਟਾ ਕੇ ਖੜੇ ਹੋ ਵੀ ਆ ਜਾਓ ਬਾਈ।
ਹਾਂਜੀ ਹਾਂ,
ਅਸੀਂ ਖੜੇ ਆ, ਮੋਰਚਾ ਫਤਿਹ ਕਰਕੇ ਫੇਰ ਹੀ ਜਾਵਾਂਗੇ।
ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ, ਬਾਰਡਰ ਤੋਂ ਅੱਗੇ ਲੰਘ ਕੇ ਫੇਰ ਹੀ ਜਾਵਾਂਗੇ। ਇਹ ਨਹੀਂ ਆ ਵੀ ਆਪਾਂ ਵੀ ਉਹਨਾਂ ਦੇ ਬੰਬ ਗੋਲੇ ਮਾਰ ਕੇ ਜਾਵਾਂਗੇ, ਸ਼ਾਂਤਮਈ ਤਰੀਕੇ ਨਾਲ ਜਾਵਾਂਗੇ ਬਸ।
ਅਸੀਂ ਸ਼ਾਂਤਮਈ ਤਰੀਕੇ ਨਾਲ ਹੀ ਜਿੱਤਣਾ ਚਾਹੁੰਦੇ ਹਾਂ।
ਸ਼ਾਂਤਮਈ ਤਰੀਕੇ ਨਾਲ, ਹਾਂਜੀ। ਪਰ ਉਹ ਤਾਂ ਤੁਹਾਡੇ ਨਾਲ ਸ਼ਾਂਤੀ ਰੱਖ ਹੀ ਨਹੀਂ ਰਹੇ, ਉਹ ਤਾਂ ਤੁਹਾਡੇ ਤੇ ਗੋਲੀਆਂ ਚਲਾਈ ਜਾਂਦੇ, ਤੁਹਾਡੇ ਬੰਦੇ ਫੱਟੜ ਕਰਤੇ, ਇੱਕ ਕਾਫੀ ਜਣੇ ਦੇ ਅੱਖਾਂ।
ਕੋਈ ਨਹੀਂ ਜੀ, ਕਿੰਨੇ ਦਿਨ ਰੱਖਣਗੇ, ਕਿੰਨੇ ਦਿਨ ਰੱਖਣਗੇ?
ਪਹਿਲਾਂ ਵੀ ਅਸੀਂ ਤੇਰਾਂ ਮਹੀਨੇ ਕੇ ਉਹ ਲੱਗਿਆ ਸੀਗਾ ਮੋਰਚਾ, ਅਸੀਂ ਪਹਿਲਾਂ ਉਹ ਵੀ ਫਤਿਹ ਕੀਤਾ, ਇਹ ਵੀ ਹੋ ਜਾਏਗਾ ਗੁਰੂ ਦੀ ਕਿਰਪਾ, ਜਦੋਂ ਤੱਕ ਗੁਰੂ ਦੀ ਕਿਰਪਾ ਹੋਏਗੀ ਅਸੀਂ ਅੱਗੇ ਜਾਵਾਂਗੇ।
ਅੱਛਾ ਜੀ, ਠੀਕ ਹੈ ਜੀ। ਦੀਪ ਸਿੱਧੂ ਦੀ ਘਾਟ ਮਾਰ ਰਹੀ ਹੈ ਕਿ ਨਹੀਂ?
ਉਹੀ ਤਾਂ ਅੱਜ ਸਿੰਘਾਂ ਨੂੰ ਉਹੀ ਹੈ ਵੀ ਅੱਜ ਜੇ ਦੀਪ ਸਿੱਧੂ ਵਿੱਚ ਹੁੰਦਾ ਤਾਂ ਸਾਨੂੰ ਐਵੇਂ ਨਹੀਂ ਉਹ ਕਰ- ਹੋਣਾ ਪੈਂਦਾ।
ਬਿਲਕੁਲ ਜੀ।
ਦੀਪ ਸਿੱਧੂ ਪਹਿਲਾਂ ਵੀ ਕਹਿ ਕੇ ਗਿਆ ਸੀਗਾ ਵੀ ਤੁਹਾਨੂੰ ਸਿੰਘੋ ਦੁਬਾਰਾ ਫੇਰ ਸੜਕਾਂ ਤੇ ਉਤਰਨਾ ਪੈਣਾ ਜੇ ਤਾਂ ਗੱਲ ਨਹੀਂ ਮੰਨੀ।
ਹੂੰ।
ਅੱਜ ਦੇਖ ਲਓ ਦੁਬਾਰਾ ਫੇਰ ਸੜਕਾਂ ਤੇ ਉਤਰੇ ਹੋਏ ਆ।
ਤੇ ਫਿਰ ਹੁਣ ਨਲਾਇਕੀ ਕਿਹਦੀ ਸੀ ਜਿਹੜੇ ਨੇ ਦੀਪ ਸਿੱਧੂ ਦੀ ਗੱਲ ਮੰਨੀ ਜਾਂ ਨਹੀਂ?
ਅੱਜ ਕਈ ਸਿੰਘ ਹੈਗੇ ਇਦਾਂ ਦੇ ਜਿਨ੍ਹਾਂ ਨੇ ਦੀਪ ਸਿੱਧੂ ਦੀ ਗੱਲ ਮੰਨੀ, ਕਈ ਇਦਾਂ ਦੇ ਹੈਗੇ ਆ ਵੀ ਦੀਪ ਸਿੱਧੂ ਨੂੰ ਗੱਦਾਰ ਦੱਸਿਆ, ਜਿਹੜੇ ਉਹ ਨੇ ਵੀ ਮਤਲਬ ਕਿ ਦੀਪ ਸਿੱਧੂ ਵਿਕਿਆ ਨਹੀਂ ਤਾਂ ਉਹ ਗੱਦਾਰ ਦਾ ਸਰਟੀਫਿਕੇਟ ਉਹਨੂੰ ਮਿਲ ਗਿਆ।
ਹੂੰ। ਕਿਤੇ ਨਾ ਕਿਤੇ ਉਹ ਸ਼ਰਮਿੰਦਾ ਹੈਗੇ ਨੇ ਇਸ ਗੱਲ ਨੂੰ ਲੈ ਕੇ ਕਿ ਨਹੀਂ?
ਅੱਜ ਬਹੁਤ ਸ਼ਰਮਿੰਦਾ ਨੇ, ਅੱਜ ਰੋ ਰਹੇ ਨੇ ਉਹ।
ਸਹੀ ਹੈ।
ਹਾਂਜੀ,
ਤੇ ਹੁਣ ਤੁਸੀਂ ਦੁਬਾਰਾ ਕਦੋਂ ਫਿਰ ਵਾਪਸ ਜਾਣਾ ਹੈ?
ਨਹੀਂ, ਅਸੀਂ ਤਾਂ ਪਹਿਲਾਂ ਮੋਰਚਾ ਫਤਿਹ ਕਰਕੇ ਫੇਰ ਹੀ ਵਾਪਸ ਜਾਵਾਂਗੇ।
ਫੇਰ ਹੀ ਘਰਾਂ ਨੂੰ ਵਾਪਸ ਜਾਓਗੇ?
ਹਾਂਜੀ, ਤੇਰਾਂ ਤਰੀਕ ਦੇ ਆਏ ਹੋਏ ਆ, ਪਹਿਲਾਂ ਮੋਰਚਾ ਫਤਿਹ ਕਰਾਂ ਫੇਰ ਹੀ ਵਾਪਸ।
ਠੀਕ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ।